ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ Kalanaur ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ। ਸਾਡੇ ਨਾਲ bsf ਦੇ ਵੀ ਜਵਾਨ ਹੈਗੇ ਤੇ punjab police ਦੇ ਜਿਹੜੇ ਡਿਸਟ੍ਰਿਕਟ ਪੁਲਿਸ ਦੇ ਜਵਾਨ ਹੈ, ਐਸਐਸਬੀ ਦੀ ਜਿਹੜੀ ਟੀਮ ਹੈਗੀ ਉਹ ਵੀ ਮੌਜੂਦ ਹਨ ਤੇ ਲੋਕਲ ਪੁਲਿਸ ਤੇ ਹੈੱਡਕੁਆਟਰ ਦੇ ਸਾਰੇ ਆਫੀਸਰਸ ਜਿਹੜੇ ਆ ਉਹ ਸਾਡੇ ਨਾਲ ਹੈਗੇ। ਜਿਹੜਾ ਫਲੈਗ ਮਾਰਚ ਹੈ, ਉਹਦਾ ਮੇਨ ਪਰਪਸ ਹੈਗਾ ਲੋਕ ਸਭਾ ਚੋਣਾਂ ਦੇ ਲਈ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਜਾਗਰਤ ਕਰਨਾ ਤੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਅਹ, ਚੁਣਾਵ ਦੇ ਵਿੱਚ ਕੋਈ ਖਰਾਬੀ ਪਾਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਅਹ, ਇੱਕ ਸਟ੍ਰਿਕਟ ਵਾਰਨਿੰਗ ਦੇਣਾ ਕਿ ਉਹ ਆਪਣੇ ਮਨਸੂਬੇ ਜਿਹੜੇ ਆ ਉਹ ਬੰਦ ਕਰ ਦੇਣ ਤੇ ਉਹ ਕਾਨੂੰਨ ਅਨੁਸਾਰ ਜਿਹੜਾ ਹੈ ਆਪਣਾ ਕੰਮ ਕਰਨ। ਤੇ ਸਾਡੇ ਇਹਦੇ ਨਾਲ ਹੀ ਅਸੀਂ ਏਰੀਆ ਡੋਮੀਨੇਸ਼ਨ ਵੀ ਕਰ ਰਹੇ ਹਾਂ। ਜਿਹੜੇ ਵੀ ਕੋਈ ਬੰਦੇ ਇੱਥੇ ਅਹ, ਸ਼ੱਕੀ ਐਲੀਮੈਂਟ ਹੈਗੇ ਜਾਂ ਕੋਈ ਕ੍ਰਿਮੀਨਲ ਐਲੀਮੈਂਟਸ ਹੈ, ਤਾਂ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਫਲੈਗ ਮਾਰਚ ਦਾ ਸਟਾਰਟਿੰਗ ਪੁਆਇੰਟ ਤੇ ਐਂਡ ਪੁਆਇੰਟ?
ਫਲੈਗ ਮਾਰਚ ਪੂਰੇ ਬਾਰਡਰ ਏਰੀਆ ਦੇ ਵਿੱਚ ਕੀਤਾ ਗਿਆ। ਅੱਜ ਸਵੇਰੇ ਇਹਨੂੰ ਅਹ, ਬਹਿਰਾਮਪੁਰ ਥਾਣੇ ਦੇ ਏਰੀਆ ਦੇ ਵਿੱਚੋਂ ਸ਼ੁਰੂ ਕੀਤਾ ਗਿਆ ਸੀ ਤੇ ਦੋਰੰਗਲਾ ਹੁੰਦੇ ਹੋਏ ਹੁਣ ਅੱਜ Kalanaur ਇਹਨੂੰ ਕੰਪਲੀਟ ਕੀਤਾ ਜਾ ਰਿਹਾ।
ਸਰ, ਅੱਜ ਸਾਰਾ ਫਲੈਗ ਮਾਰਚ ਕੱਢੇ।
ਸਤਿ ਸ਼੍ਰੀ ਅਕਾਲ ਜੀ। ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਐਸਐਸਪੀ ਸਾਹਿਬ ਆਪ ਵੀ ਸ਼ਮੂਲੀਅਤ ਹੋ ਕੇ ਆਪਾਂ ਫਲੈਗ ਮਾਰਚ ਕੱਢਿਆ ਤਾਂ ਕਿ ਜੋ ਆਉਣ ਵਾਲੀਆਂ ਚੋਣਾਂ ਨੇ, ਉਹਦੇ ਵਿੱਚ ਲੋਕਾਂ ਨੂੰ ਭਰੋਸਾ ਦਿਵਾਇਆ ਜਾਏ ਵੀ ਆਪਾਂ ਇਹਦੇ ਲਈ ਤਤਪਰ ਹਾਂ ਅਤੇ ਕੋਈ ਵੀ ਜਿਹੜੇ ਭੈੜੇ ਅਨਸਰ ਜਾਂ ਮਾੜੇ ਅਨਸਰ ਨੇ, ਜਿਹੜੇ ਚੋਣਾਂ ਵਿੱਚ ਵਿਘਨ ਪਾ ਸਕਦੇ ਨੇ, ਸਾਡੀ ਉਹਨਾਂ ਤੇ ਅੱਖ ਹੈ ਅਤੇ ਆਪਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਪੂਰਾ ਯਤਨ ਕਰਾਂਗੇ।
ਸਰ, ਲੋਕ ਮਤਲਬ ਆਪਣਾ ਅਸਲਾ ਜਮ੍ਹਾਂ ਕਰਵਾ ਰਹੇ ਨੇ ਜੀ?
ਅਸਲਾ ਜਮ੍ਹਾਂ ਹੋਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਆਪਣਾ ਅਸਲਾ ਜਮ੍ਹਾਂ ਕਰਾ ਦਿਓ ਤਾਂ ਕਿ ਨਾ ਪਬਲਿਕ ਨੂੰ ਨਾ ਸਾਨੂੰ ਕੋਈ ਅੱਗੇ ਪਰੇਸ਼ਾਨੀ ਹੈ।
ਸਰ, ਅੱਜ ਦਾ ਜਿਹੜਾ ਫਲੈਗ ਮਾਰਚ ਕੱਢਿਆ, ਕਿੱਥੋਂ ਸ਼ੁਰੂ ਹੋਇਆ, ਕਿੱਥੇ ਖਤਮ ਹੋਇਆ ਜੀ?
ਇਹ ਜੀ ਆਪਾਂ ਜਿੱਥੋਂ ਸਾਡੀ gurdaspur ਰੋਡ ਤੋਂ ਮਾਰਕੀਟ ਸ਼ੁਰੂ ਹੁੰਦੀ Kalanaur ਦੀ, ਉੱਥੋਂ ਕੱਢ ਕੇ ਟੀ ਪੁਆਇੰਟ ਤੋਂ ਲੈ ਕੇ ਥਾਣੇ ਤੱਕ, ਇੱਥੋਂ ਤੱਕ ਆਪਾਂ ਫਲੈਗ ਮਾਰਚ ਕੱਢਿਆ।
ਧੰਨਵਾਦ।